ਇਹਦੇ 'ਚ ਇਹ ਹੈ ਜੀ, ਜਿਹੜੇ ਲੋਕ ਖੂਨ ਪੀਣ ਗਿੱਝੇ ਹੋਏ ਨੇ, ਖੂਨ ਚੂਸਣ ਵਾਲੀਆਂ ਲੋਕਾਂ ਨੇ, ਉਹ ਲੋਕ ਨਹੀਂ ਹਟਦੇ। ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਬਚਣਾ ਪੰਜਾਬ ਦੇ ਨਾਲ ਹੀ ਆ। ਜਦੋਂ ਤੁਸੀਂ ਪੰਜਾਬ ਦਾ ਖਾਣਾ, ਪੰਜਾਬ 'ਚੋਂ ਕਮਾਉਣਾ, ਪੰਜਾਬ 'ਚੋਂ ਆਪਣੇ ਕਾਰੋਬਾਰ ਬਣਾਏ ਨੇ, ਜਦੋਂ ਪੰਜਾਬ ਨਾ ਰਿਹਾ ਤਾਂ ਤੁਸੀਂ ਕਿੱਥੇ ਜਾਓਗੇ?
ਤੇ ਅੱਜ ਪੰਜਾਬ ਬੰਦ ਆ ਜੀ, ਬੰਦ ਦਾ ਕੋਈ ਅਸਰ ਕੋਈ ਤੁਹਾਨੂੰ ਗਾਹਕ ਗੂਕ ਦਾ ਅਸਰ ਪੈਂਦਾ ਹੈ? ਤੁਹਾਨੂੰ ਕਹਿਣ ਕੂਣ ਆਇਆ ਕੋਈ ਕਿ ਬੰਦ ਕਰੋ?
ਹਾਂਜੀ। ਨਹੀਂ, ਫਿਲਹਾਲ ਤਾਂ ਨਹੀਂ ਆਇਆ ਕੋਈ ਹਜੇ, ਪਰ ਗਾਹਕ ਤਾਂ ਨਹੀਂ ਹੈਗਾ ਜੀ ਕੋਈ।
ਤੇ ਸਰ, ਮਾਰਕੀਟ ਦੇ ਤਕਰੀਬਨ ਸਾਰੀ ਬੰਦ ਆ ਜੀ।
ਹਾਂਜੀ, ਮਾਰਕੀਟ ਸਾਰੀ ਤਕਰੀਬਨ ਬੰਦ ਹੈ।
ਹਾਂਜੀ।
ਮਾਰਕੀਟ ਤਕਰੀਬਨ ਬੰਦ ਹੈ।
ਤੇ ਤੁਹਾਡੇ ਵਾਸਤੇ ਕੋਈ ਨਹੀਂ ਆਇਆ ਕਹਿਣ ਵਾਸਤੇ ਤੁਹਾਨੂੰ?
ਹਾਂਜੀ।
ਤੁਹਾਨੂੰ ਕੋਈ ਆਇਆ ਨਹੀਂ ਕਹਿਣ ਵਾਸਤੇ?
ਨਹੀਂ, ਹੈ ਤਾਂ ਫਿਲਹਾਲ ਕੋਈ ਨਹੀਂ ਆਇਆ।
ਠੀਕ ਆ ਜੀ।
ਖੁੱਲ੍ਹੀਆਂ ਹੋਈਆਂ ਨੇ, ਅਸੀਂ ਉਹਨਾਂ ਨਾਲ ਗੱਲ ਵੀ ਕੀਤੀ। ਅਸੀਂ ਆਖਿਆ ਵੀ ਜਦੋਂ ਦੁਕਾਨਾਂ ਖੁੱਲ੍ਹੀਆਂ ਹੋਈਆਂ, ਉਹ ਕਹਿੰਦੇ ਅਸੀਂ ਮਾਰਕੀਟ ਦੇ ਨਾਲ ਆ, ਸਾਰੀ ਮਾਰਕੀਟ ਵਾਲਿਆਂ ਨੇ ਖੋਲ੍ਹ ਲਈਆਂ ਤਾਂ ਅਸੀਂ ਖੋਲ੍ਹ ਲਈਆਂ। ਉਂਝ ਉਹ ਕਹਿ ਦਿੰਦੇ ਆ ਵੀ ਸਾਡਾ ਰਲਵਾਂ ਮਿਲਵਾਂ ਜਾਂ ਹੁੰਗਾਰਾ ਗਾ, ਅਸੀਂ ਸਮਰਥਨ ਵੀ ਕਰਦੇ ਆ, ਪਰ ਜੇ ਦੁਕਾਨਾਂ ਖੋਲ੍ਹ ਲਈਆਂ ਤਾਂ ਖੋਲ੍ਹ ਲਈਆਂ।
ਇਹਦੇ 'ਚ ਇਹ ਹੈ ਜੀ, ਜਿਹੜੇ ਲੋਕ ਖੂਨ ਪੀਣ ਗਿੱਝੇ ਹੋਏ ਨੇ, ਖੂਨ ਚੂਸਣ ਵਾਲੀਆਂ ਲੋਕਾਂ ਨੇ, ਉਹ ਲੋਕ ਨਹੀਂ ਹਟਦੇ। ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਬਚਣਾ ਪੰਜਾਬ ਦੇ ਨਾਲ ਹੀ ਆ। ਜਦੋਂ ਤੁਸੀਂ ਪੰਜਾਬ ਦਾ ਖਾਣਾ, ਪੰਜਾਬ 'ਚੋਂ ਕਮਾਉਣਾ, ਪੰਜਾਬ 'ਚੋਂ ਆਪਣੇ ਕਾਰੋਬਾਰ ਬਣਾਏ ਨੇ, ਜਦੋਂ ਪੰਜਾਬ ਨਾ ਰਿਹਾ ਤਾਂ ਤੁਸੀਂ ਕਿੱਥੇ ਜਾਓਗੇ? ਖਾਸ ਕਰਕੇ ਜਿਹੜੀ ਕਿਸਾਨੀ ਹੈ, ਕਿਸਾਨੀ ਦੇ ਨਾਲ ਰਿਲੇਟਡ ਨੇ ਜੋ ਵੀ ਆਪਾਂ ਜਿੱਥੋਂ ਤੁਸੀਂ ਬੱਚਾ ਬਚਪਨ ਤੋਂ ਜਨਮ ਤੋਂ ਲੈ ਕੇ ਭਾਵੇਂ ਜਿਹੜੇ ਇੱਥੇ ਸਾਡੇ, ਮੈਂ ਗੱਲ ਕਰਦਾ ਸੀ ਆ ਕ੍ਰਿਸਚਨ ਸਾਡੇ ਸਕੂਲ ਖੋਲ੍ਹ ਕੇ ਬੈਠੇ ਨੇ, ਉਹਨਾਂ 'ਚ ਵੀ ਸਾਡੇ ਬੱਚੇ ਹੀ ਪੜ੍ਹਦੇ ਨੇ, ਤਾਂ ਉਹਨਾਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਕੀਤੀ ਆ।
ਹੂੰ
ਇਸ ਕਰਕੇ ਸਾਰੇ ਦੁਕਾਨਦਾਰ ਜਿਹੜੇ ਹਜੇ ਖੁੱਲ੍ਹੇ ਨੇ, ਦੁਕਾਨਾਂ ਖੋਲ੍ਹੀ ਬੈਠੇ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਉਹ ਪੰਜਾਬ ਦਾ ਸਾਥ ਦੇਣ, ਨਾ ਕਿ ਕਿਸੇ ਅਮਿਤ ਸ਼ਾਹ ਜਾਂ ਮੋਦੀ।
ਅੱਗੇ ਹੁਣ ਤੁਸੀਂ ਇੱਧਰ ਅ, ਕੀ ਰੂਟ ਆ ਤੁਹਾਡਾ, ਬਾਜ਼ਾਰ 'ਚ ਜਾਣਾ?
ਰੂਟ ਅਸੀਂ ਸਾਰੇ ਬਾਜ਼ਾਰ 'ਚ ਜਾਵਾਂਗੇ ਜੀ ਔਰ ਮੰਡੀਆਂ 'ਚ ਜਾਵਾਂਗੇ।
ਹੂੰ ਹੂੰ
ਜਿੱਥੇ ਜਿਹੜੇ ਦੁਕਾਨਦਾਰ ਹਜੇ ਵੀ ਬੇਸ਼ਰਮ ਨੇ, ਉਹਨਾਂ ਨੂੰ ਜਾ ਕੇ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ। ਸਾਡਾ ਹੈ ਸ਼ਾਂਤਮਈ ਸਾਰਾ ਰੋਡ।
ਸਰ, ਦੇਖਿਆ ਜਾਵੇ ਤਾਂ ਤਕਰੀਬਨ ਸਰਕਾਰੀ ਅਦਾਰੇ ਜਾਂ ਬੈਂਕ ਆ, ਉਹ ਵੀ ਖੁੱਲੇ ਨੇ, ਜਾਂ ਕਚਹਿਰੀਆਂ ਵੀ ਤਕਰੀਬਨ ਖੁੱਲੀਆਂ ਨੇ, ਉਹਦੇ ਵਿੱਚ ਵੀ ਤਹਿਸੀਲਦਾਰ ਐਰਾ ਬੈਠੇ ਨੇ, ਉਹ ਕੀ ਕਹਿੰਦੇ ਨੇ?
ਇਹਦੇ 'ਚ ਇਹ ਨੇ ਜੀ, ਜ਼ਿਆਦਾਤਰ ਤੁਸੀਂ ਜੇ ਮੈਂ ਤੁਹਾਨੂੰ ਨਿੱਜੀ ਤੌਰ ਤੇ ਕਹਾਂ ਤਾਂ ਉਹ ਲੋਕ ਨੇ ਜਿਹੜੇ ਸੈਂਟਰ ਦੇ ਸਮਰਥਕ ਨੇ, ਜਿਹਦੇ 'ਚ ਸੈਂਟਰ ਦੇ ਅਦਾਰੇ ਵੀ ਨੇ। ਸੋ ਅਸੀਂ ਬੇਨਤੀ ਕੀਤੀ ਸੀ, ਉਹਦੇ 'ਚ ਇਹ ਆ ਵੀ ਜੀ ਅੱਜ ਉਹ ਖੁੱਲੇ ਬੈਠੇ ਨੇ, ਬੈਂਕਾਂ ਖੁੱਲੀਆਂ ਨੇ। ਅਸੀਂ ਜੇ ਹੁਣ ਜਾ ਕੇ ਜ਼ਬਰਦਸਤੀ ਕਰਦੇ, ਸਾਡੀ ਫੋਰਸ ਨੂੰ ਇੰਨਾ ਆਰਡਰ ਵੱਡਾ ਵੀ ਸਾਡੇ ਤੇ ਉਹ ਲਾਠੀ ਚਾਰਜ ਕਰਦੇ ਨੇ। ਅਸੀਂ ਜਾ ਕੇ ਬੇਨਤੀ ਕਰਦੇ ਹਾਂ, ਬੂਹੇ ਦੇ ਮੂਹਰੇ ਖੜ੍ਹ ਕੇ ਹਰੇਕ ਨੂੰ ਕਹਾਂਗੇ ਭਾਈ ਬੰਦ ਕਰੋ। ਔਰ ਵੱਡੇ ਪੱਧਰ ਤੇ ਸਮਰਥਨ ਵੀ ਹੈਗਾ। ਅਸੀਂ ਪਿੱਛੇ ਦੋ ਤਿੰਨ ਬੈਂਕਾਂ ਜਾ ਕੇ ਆਏ ਹਾਂ, ਉਹਨਾਂ ਨੂੰ ਸਾਡੇ ਗਿਆਨ ਤੋਂ ਸ਼ਟਰ ਬੰਦ ਵੀ।
ਤੁਸੀਂ ਕਿੱਥੋਂ ਕਿੱਥੇ ਰੂਟ ਕੱਢ ਕੇ ਆਏ ਜੀ ਹੁਣ ਇਸ ਟਾਈਮ ਤੇ?
ਅਸੀਂ, ਮੇਰਾ ਪਿੰਡ ਵਿਰਕਾ ਜੀ, ਮੈਂ ਸਰਪੰਚ ਆ, ਉੱਥੇ ਵਿਰਕ ਤੋਂ ਸਟਾਰਟ ਹੋਏ ਹਾਂ ਔਰ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਅੱਜ ਜਗਰਾਉਂ ਸ਼ਹਿਰ ਦਾ ਰਾਉਂਡ ਲਾ ਕੇ ਹੋਰ ਵੀ ਜਿੱਥੇ ਜਿੱਥੇ ਸਾਤੋਂ ਜਾ ਹੋਇਆ, ਜਿੰਨਾ ਸਮਾਂ ਹੋਇਆ।
ਪਰ ਜਿਸ ਤਰ੍ਹਾਂ ਅਸੀਂ ਆਟੋ ਵਾਲੇ ਜਾਂ ਮਜ਼ਦੂਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਦਿਹਾੜੀ ਕਰਦੇ ਆ, ਵੀ ਦਿਹਾੜੀ ਅੱਜ ਜਿਸ ਤਰ੍ਹਾਂ ਬੰਦ ਕੀਤਾ ਕਿ ਵੀ ਅਸੀਂ ਉਸ ਤੋਂ ਵੀ ਦਿਹਾੜੀਦਾਰ ਬੰਦੇ ਆ, ਵੀ ਅਸੀਂ ਕੀ ਕਰਾਂਗੇ?
ਜ਼ਰੂਰ ਇਹ ਬੜਾ ਔਖਾ ਜੀ, ਆਪਾਂ ਮੰਨਦੇ ਹਾਂ, ਪਰ ਕਈ ਵਾਰੀ ਕੀ ਹੁੰਦਾ ਸਮਾਂ।
ਸਰ ਜੀ, ਆ ਜਿਹੜਾ ਬੰਦ ਦਾ ਸੱਦਾ ਹੈਗਾ ਤੁਹਾਡੇ, ਤੁਸੀਂ ਮੇਨ ਚੌਂਕ 'ਚ ਖੜੇ ਆ, ਕਿਵੇਂ ਬਾਜ਼ਾਰ ਦਾ ਮਾਹੌਲ ਆ ਜੀ?
ਇਹ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਰਿਗਾਰਡਿੰਗ ਸਿਕਿਉਰਿਟੀ ਪੱਖ ਤੋਂ ਸਾਡੀ ਡਿਊਟੀ ਲੱਗੀ ਆ।
ਤੇ ਬੜਾ ਪੀਸਫੁਲੀ ਚੱਲ ਰਿਹਾ, ਕੋਈ ਵਧੀਆ ਮਾਹੌਲ ਆ ਸ਼ਹਿਰ ਦਾ।
ਕਿਵੇਂ ਲੱਗ ਰਿਹਾ ਸਰ, ਮਤਲਬ ਹੁੱਲੜਬਾਜ਼ੀ ਦਾ ਕੋਈ ਹੈਗਾ ਚਾਂਸ ਕਿ ਜਾਂ ਨਹੀਂ?
ਨਹੀਂ, ਹੁੱਲੜਬਾਜ਼ੀ ਵਾਲੀ ਕੋਈ ਗੱਲ ਨਹੀਂ, ਥਾਂ ਥਾਂ ਤੇ ਪੁਲਿਸ ਤੈਨਾਤ ਕੀਤੀ ਹੋਈ ਹੈ ਸਾਡੀ।
ਜੀ ਸਰ, ਫੋਰਸ ਵੱਲੋਂ ਪੂਰੇ ਪੂਰੇ ਪ੍ਰਬੰਧ ਪੱਕੇ ਕੀਤੇ ਆ ਜੀ?
ਹਾਂ, ਬਿਲਕੁਲ, ਥਾਂ ਥਾਂ ਤੇ ਫੋਰਸ ਤੈਨਾਤ।
ਵੀਰ ਜੀ, ਅੱਜ ਜਿਹੜਾ ਪੰਜਾਬ ਦਾ ਬੰਦ ਦਾ ਸੱਦਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ, ਤੁਸੀਂ ਉਹਨਾਂ ਨੂੰ ਸਮਰਥਨ ਦਿੱਤਾ ਹੈਗਾ, ਕੀ ਕਹਿਣਾ ਚਾਹੁੰਦੇ ਤੁਸੀਂ ਜਨਤਾ ਨੂੰ?
ਅਸੀਂ Punjab Roadways Punbus P R T C contract worker union, ਅਸੀਂ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ ਜਦੋਂ ਇਹ ਕਿਸਾਨਾਂ ਨੇ ਬੰਦ ਦੀ ਕਾਲ ਦਿੱਤੀ ਆ। ਉਹਦੇ ਵਿੱਚ ਸਾਡੇ ਜਿਹੜੇ ਮੇਨ ਲੀਡਰ ਸੀਗੇ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਇਹ ਚਾਰ ਘੰਟੇ ਦਾ ਸਮਰਥਨ ਦਸ ਤੋਂ ਲੈ ਕੇ ਦੋ ਵਜੇ ਤੱਕ Punjab Roadways Punbus P R T C ਵੱਲੋਂ ਦਿੱਤਾ ਅੱਜ, ਅਤੇ ਅੱਜ ਅਸੀਂ ਵੱਖ-ਵੱਖ ਧਰਨਿਆਂ ਦੇ ਵਿੱਚ ਸ਼ਮੂਲੀਅਤ ਵੀ ਕਰਾਂਗੇ ਔਰ ਸਰਕਾਰ ਨੂੰ ਕਹਾਂਗੇ ਵੀ ਜਲਦ ਤੋਂ ਜਲਦ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਐਮ ਐਸ ਪੀ, ਕਿਉਂਕਿ ਅਸੀਂ ਵੀ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ ਸਾਰੇ, ਇਸ ਕਰਕੇ ਵੀ ਉਹ ਜਲਦੀ ਤੋਂ ਜਲਦੀ ਜਿਹੜੀਆਂ ਮੰਗਾਂ ਉਹਨਾਂ ਦਾ ਹੱਲ ਕਰਨ। ਇਸ ਤੋਂ ਪਹਿਲਾਂ ਕਿ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ 'ਤੇ, ਕੋਈ ਉਹਨਾਂ ਦਾ ਨੁਕਸਾਨ ਨਾ ਹੋ ਜੇ, ਇਸ ਵੱਲ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ, ਨਹੀਂ ਤਾਂ ਜਿਹੜੇ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਇਹਦੇ ਨਾਲੋਂ ਵੀ ਜ਼ਿਆਦਾ ਖਰਾਬ ਹੋ ਸਕਦੇ।
ਕੁਝ ਬੱਸਾਂ ਅੱਜ ਤੁਹਾਡੀਆਂ ਰੋਡਵੇਜ ਦੀਆਂ ਚੱਲ ਰਹੀਆਂ ਰੋਡ ਦੇ ਉੱਤੇ, ਉਹਨਾਂ ਬਾਰੇ ਕੀ ਕਹਿਣੇ ਤੁਸੀਂ?
ਨਹੀਂ ਜੀ, ਸਾਡੀਆਂ ਜਿਹੜੀਆਂ ਗ- ਬੱਸਾਂ, ਟੋਟਲ ਬੱਸਾਂ ਜਿਹੜੀਆਂ ਉਹ ਬੰਦ ਆ। ਕੁਛ ਬੱਸਾਂ ਜ਼ਰੂਰ ਚੱਲਦੀਆਂ ਹੋਣਗੀਆਂ, ਜਿਹੜੀਆਂ ਬੱਸਾਂ ਰਾਤ ਨੂੰ ਜਿਹੜੀਆਂ ਗਈਆਂ ਸੀ ਜਾਂ ਕੱਲ੍ਹ ਗਈਆਂ ਸੀਗੀਆਂ, ਜਿਹੜੋ ਡਿਪੂ ਵਾਪਸੀ ਦੇ ਤੌਰ 'ਤੇ ਆ ਸਕਦੀਆਂ, ਹੋਰ ਕੋਈ ਨਹੀਂ।
ਅਸੀਂ ਹੁਣੇ ਹੁਣੇ ਖਬਰ ਬਣਾ ਕੇ ਆਏ ਆ, ਪਿੱਛੇ ਅਸੀਂ ਦੇਖ ਕੇ ਆਏ ਫਿਰੋਜ਼ਪੁਰ ਡਿਪੂ ਦੀਆਂ ਦੋ ਗੱਡੀਆਂ ਸਾਡੇ ਕੋਲ ਦੀ ਲੰਘੀਆਂ, ਜਿਹੜੀਆਂ ਕਿ ਸਵਾਰੀਆਂ ਵੀ ਚੱਕੀਆਂ ਲਾਹੀਆਂ ਵੀ ਆ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਤੁਹਾਡੇ ਡਿਪੂ ਦੇ ਬੰਦੇ ਜਿਹੜੇ ਇਸ ਤਰ੍ਹਾਂ ਕੰਮ ਕਰਦੇ, ਉਹਨਾਂ ਨੂੰ ਕੀ ਕਹਿੰਦੇ ਤੁਸੀਂ?
ਇਹਦੇ ਬਾਰੇ ਇਹੀ ਕਹਿ ਸਕਦੇ ਹਾਂ ਵੀ ਚਾ ਜਾਂ ਤਾਂ ਸ਼ਾਇਦ ਕੋਈ ਖਰਾਬ ਖਰੂਬ ਗੱਡੀਆਂ ਹੋ ਆਈਆਂ ਹੋਣਗੀਆਂ ਤੇ ਜਾਂ ਉਹ ਡਿਪੂ ਵਾਪਸ ਲੈ ਕੇ ਆਈ- ਆ- ਆਏ ਹੋਣਗੇ, ਹੋਰ ਕੋਈ ਕਾਰਨ
ਮਤਲਬ ਚੱਲ ਸਕਦੀਆਂ?
ਨਹੀਂ। ਚੱਲਣਾ ਤਾਂ ਨਹੀਂ ਕਹਿ ਸਕਦੇ, ਕੁਛ ਚੱਲ ਸਕਦੀਆਂ ਜੇ ਮੈਂ ਕਹਿੰਦਾ ਨਹੀਂ, ਪਰ ਪਰ ਸਾਡੇ ਵੱਲੋਂ ਟੋਟਲ ਬੰਦ ਆ ਜੀ। ਟੋਟਲ ਜਿਹੜਾ ਜਗਰਾਉਂ ਡਿਪੂ ਆ, ਟੋਟਲ ਬੰਦ ਆ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਉਹਨਾਂ ਬੱਸਾਂ ਵਾਲਿਆਂ ਨੂੰ ਜਿਹੜੇ ਬੱਸਾਂ ਚਲਾ ਰਹੇ ਆ?
ਸਰ, ਪਹਿਲੀ ਗੱਲ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ, ਕਿਉਂਕਿ ਜਿਹੜਾ ਪੰਜਾਬ ਦਾ ਆਲ ਪੰਜਾਬ ਬੰਦ ਅੱਜ, ਜਿਹੜਾ ਕਿਸਾਨੀ ਦੇ ਮੁੱਦੇ ਤੇ ਅੱਜ ਬੰਦ ਆ, ਜਿਹੜੀਆਂ ਗੱਡੀਆਂ ਵੀ ਬਾਹਰੋਂ ਆ ਰਹੀਆਂ, ਕਈ ਗੱਡੀਆਂ ਦਿੱਲੀ ਆ, ਜਿਵੇਂ ਜੰਮੂ ਆ, ਬਾਹਰ ਲੌਂਗ ਰੂਟ ਤੇ ਗਈਆਂ, ਉਹੀ ਗੱਡੀਆਂ ਵੀ ਜਿਹੜੀਆਂ ਖਾਸ ਕਰਕੇ ਚੱਲ ਕੇ ਆ ਰਹੀਆਂ। ਵੈਸੇ ਪ੍ਰੋਪਰ ਹੰਡਰਡ ਪਰਸੈਂਟ ਜਿਹੜਾ ਪੰਜਾਬ ਰੋਡਵੇਜ਼ ਦੇ ਸਤਾਈ ਦੇ ਸਤਾਈ ਡਿਪੂ ਆ, ਅੱਜ ਕਿਸਾਨੀ ਦੇ ਮੁੱਦੇ ਤੇ ਉਹਨਾਂ ਦੇ ਪੂਰੇ ਸੰਘਰਸ਼ ਦੇ ਵਿੱਚ ਡਟੇ ਹੋਏ ਨੇ ਤੇ ਸਾਡਾ ਵੀ ਜਿਹੜਾ ਅੱਜ ਦਸ ਤੋਂ ਦੋ ਚਾਰ ਘੰਟੇ ਆ, ਉਹਨਾਂ ਦੇ ਸਮਰਥਨ 'ਚ ਹੀ ਅੱਜ ਅਸੀਂ ਖੜ੍ਹੇ ਹਾਂ। ਪਰ ਜਿਹੜੀਆਂ ਉਹ ਗੱਡੀਆਂ ਉਹ ਬਾਹਰਲੇ ਜਦੋਂ ਚੱਲ ਕੇ ਦਿੱਲੀ ਜਾਂ ਜੰਮੂ, ਸ਼ਿਮਲਾ ਉਹ ਗੱਡੀਆਂ ਹੀ ਆ ਰਹੀਆਂ, ਕਿਉਂਕਿ ਉਹ ਗੱਡੀਆਂ ਤਾਂ ਹੀ ਇੱਥੋਂ ਆ ਕੇ ਲੰਘ ਰਹੀਆਂ ਤੇ ਹੋਰ ਗੱਡੀ ਵੈਸੇ ਤਕਰੀਬਨ ਸਾਰਾ ਹੀ ਬੰਦ ਹੈ।
ਕੀ ਉਹ ਜਿਹੜੀਆਂ ਗੱਡੀਆਂ ਆ ਰਹੀਆਂ ਉਹ ਬਾਕੀ ਦੇ ਡਿਪੂਆਂ ਵਿੱਚ ਨਹੀਂ ਬੰਦ ਹੋ ਸਕਦੀਆਂ ਸੀ?
ਬਿਲਕੁਲ ਸਰ, ਉਹ ਹੋ ਸਕਦੀਆਂ ਸੀ, ਪਰ ਉਹ ਗੱਡੀਆਂ ਬਾਰੇ ਬਾਰ ਕਿਸੇ ਕਾਰਨ ਮਤਲਬ ਬੱਸ ਸਟੈਂਡ ਤੋਂ ਬਾਹਰ ਕੋਈ ਸਵਾਰੀਆਂ ਵੈਸੇ ਨਹੀਂ ਚੱਕਦੀਆਂ, ਉਹ ਖਾਲੀ ਵੀ ਆ ਰਹੀਆਂ, ਕਿਵੇਂ ਵੀ ਆ ਰਹੀਆਂ, ਪਰ ਉਹਨਾਂ ਦਾ ਜਿਹੜਾ ਸਮਰਥਨ ਆ, ਪੂਰਨ ਸਮਰਥਨ ਸਾਨੂੰ ਦਿੱਤਾ ਜਾ ਰਿਹਾ ਕਿਸਾਨਾਂ ਨੂੰ ਸਮਰਥਨ, ਕਿਉਂਕਿ ਅਸੀਂ ਅੱਜ ਵੀ ਕਿਸਾਨਾਂ ਦੇ ਬੱਚੇ ਆ। ਸਾਨੂੰ ਵੀ ਪਤਾ ਜਿਹੜੀ ਸਾਡੀ ਕਿਸਾਨੀ ਖਤਮ ਹੁੰਦੀ ਆ। ਅੱਜ ਜੋ ਮਰਨ ਵਰਤ ਤੇ ਅੱਜ ਉਹਨਾਂ ਨੂੰ ਚੌਂਤੀ ਤੋਂ ਪੈਂਤੀ ਦਿਨ ਹੋ ਗਏ ਆ, ਉਹ ਵੀ ਸਾਡੇ ਕਿਸਾਨ ਨੇ, ਸਾਡੇ ਮਾਪੇ ਨੇ, ਸਾਡੇ ਪਿਤਾ ਨੇ, ਸਾਡੇ ਬਜ਼ੁਰਗ ਨੇ ਜਿਹੜੇ ਅੱਜ ਵੀ ਇੰਨੀ ਕੜਾਕੀ ਠੰਡ ਦੇ ਵਿੱਚ। ਅਸੀਂ ਜਿਹੜੀ ਸਰਕਾਰ ਆ ਸਾਡੀ, ਖਾਸ ਕਰ ਪੰਜਾਬ ਦੀ ਜਿਹੜੀ ਆ, ਸਾਡੇ ਭਗਵੰਤ ਮਾਨ ਸਾਹਿਬ ਨੇ ਬਹੁਤ ਕੁਛ ਉਹਨਾਂ ਨੇ ਪਹਿਲਾਂ ਵੀ ਕਿਹਾ ਆਪਾਂ ਨੂੰ ਵੀ ਅਸੀਂ ਐਂ ਕਰ ਦਿਆਂਗੇ, ਨਾ ਤਾਂ ਉਹਨਾਂ ਨੇ ਕੱਚੇ ਵਰਕਰਾਂ ਦਾ ਕੁਛ ਕੀਤਾ, ਨਾ ਉਹਨਾਂ ਨੇ ਕਿਸਾਨਾਂ ਦਾ ਕੁਛ ਕੀਤਾ। ਤੋ ਜਿਹੜੀ ਪਹਿਲਾਂ ਵੀ ਪੰਜ ਸਾਲ ਆ ਮੋਦੀ ਸਰਕਾਰ ਨੇ ਸਾਡੇ ਨਾਲ ਜੋ ਦਿੱਲੀ ਦੇ ਵਿੱਚ ਅਸੀਂ ਇੰਨਾ ਟਾਈਮ ਤੋਂ ਬੈਠੇ ਸੀ, ਉਹਦੇ ਵਿੱਚ ਕੁਛ ਮੰਗਾਂ ਮੰਨੀਆਂ ਸੀ। ਸੋ ਇਹਨਾਂ ਦੀ ਜਿਹੜੀ ਨੀਤੀ ਆ ਸਰਕਾਰ ਦੀ ਆ, ਇਹ ਬਹੁਤ ਗਲਤ ਆ। ਬਹੁਤ ਹੀ ਅਸੀਂ ਇਹਨਾਂ ਨੂੰ ਵਾਰ-ਵਾਰ ਕੇ ਇਹਨਾਂ ਨੂੰ ਲੈਟਰਾਂ ਤੇ ਲਿਖ ਕੇ ਵੀ ਦੇ ਚੁੱਕੇ ਹਾਂ, ਸਾਰਾ ਕੁਝ ਦੇ ਚੁੱਕੇ ਹਾਂ। ਜੋ ਵੀ ਸਾਡਾ ਵੀ ਜਿਹੜਾ ਅੱਜ ਠੇਕੇਦਾਰੀ ਤੇ ਜਿਹੜੇ ਬੰਦੇ ਨੇ, ਕੰਟਰੈਕਟ ਤੇ ਬੰਦੇ ਨੇ, ਜੋ ਵੀ ਸਾਡੇ ਨੇ ਇਹਨਾਂ ਨੇ ਹੈੱਡ ਹਾਊਸ ਨੇ ਸਾਡੇ ਨੇ ਟਰਾਂਸਪੋਰਟ ਬਾਰੇ ਸਾਡੇ ਨਾਲ ਜੋ ਵੀ ਗੱਲਾਂ ਬਾਤਾਂ ਕੀਤੀਆਂ, ਪਰ ਉਹ ਵੀ ਤੇ ਅੱਜ ਵੀ ਖਰੇ ਨਹੀਂ ਉਤਰਦੇ। ਸੋ ਅਸੀਂ ਅੱਜ ਸਾਰੇ ਪੰਜਾਬ ਨੂੰ ਵੀ ਅਪੀਲ ਕਰਦੇ ਹਾਂ ਵੀ ਇੱਥੇ ਖੜਨਾ ਸਾਡੇ ਨਾਲ ਬਣਦਾ ਤੇ ਖੜਨਾ ਚਾਹੀਦਾ ਵੀ ਹੈ।
ਤੁਹਾਡੀਆਂ ਜਿਹੜੀਆਂ ਗੇਟ ਰੈਲੀਆਂ ਚੱਲ ਰਹੀਆਂ ਸੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਦੋ ਤਰੀਕ ਦੀ ਤੁਹਾਡੀ ਗੇਟ ਰੈਲੀ ਆ ਰਹੀ ਆ ਤੁਹਾਡੇ ਸਾਂਝੇ ਫਰੰਟ ਦੀ।
ਹਾਂਜੀ, ਉਹ ਗੇਟ ਰੈਲੀਆਂ ਉਹ ਸਾਡੇ ਪਹਿਲਾਂ ਦਿੱਤੇ ਪ੍ਰੋਗਰਾਮ ਹੈ।
ਹੂੰ
ਉਹ ਪ੍ਰੋਗਰਾਮ ਸਾਡੀ ਛੇ, ਸੱਤ ਤੇ ਅੱਠ ਦੀ ਜਿਹੜੀ ਹੜਤਾਲ ਸਾਡੀਆਂ ਮੰਗਾਂ ਪ੍ਰਤੀ ਆ, ਉਹ ਛੇ ਨੂੰ ਅਸੀਂ ਬੰਦ ਕਰਕੇ ਸੱਤ ਨੂੰ ਮੁੱਖ ਮੰਤਰੀ ਸਾਹਿਬ ਦੇ ਗੇਟ ਅੱਗੇ ਧਰਨਾ ਦਿਆਂਗੇ ਔਰ ਜੇ ਨਾ ਮੰਗਾਂ ਮੰਗੀਆਂ ਤਾਂ ਇਸ ਤੋਂ ਵੀ ਤਿੱਖੇ ਸੰਘਰਸ਼ ਜਿਹੜੇ ਕੀਤੇ ਜਾਣਗੇ।
ਜਨਤਾ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੁਣ ਇਸ ਟਾਈਮ ਤੇ?
ਜਨਤਾ ਨੂੰ ਅਪੀਲ ਇਹੀ ਹੈ ਜੀ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਸ ਟਾਈਮ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਨਾਜ਼ੁਕ ਆ। ਸਾਰੇ ਪੰਜਾਬ ਨੂੰ, ਪੰਜਾਬ ਨੂੰ ਨਹੀਂ ਬਲਕਿ ਭਾਰਤ ਨੂੰ, ਜੇ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਪੂਰੇ ਭਾਰਤ ਦੀ ਜਿਹੜੀ ਹੈ ਮੌਤ ਹੋਊਗੀ। ਇਸ ਕਰਕੇ ਪੰਜਾਬ ਦੀ ਜਨਤਾ ਨੂੰ ਮੈਂ ਖਾਸ ਕਰਕੇ ਕਹੂੰਗਾ ਵੀ ਇਸ ਜਿਹੜਾ ਹੈਗਾ ਪ੍ਰੋਗਰਾਮ ਅੱਜ ਬੰਦ ਦਾ, ਇਹਨੂੰ ਡਟ ਕੇ ਸਫਲ ਬਣਾਉਣ ਤਾਂ ਜੋ ਮੋਦੀ ਸਰਕਾਰ ਦੀ ਜਿਹੜੀ ਅੱਖ ਖੁੱਲ੍ਹ ਸਕੇ।